ਤਾਂ ਹੁਣ ਆਪਾਂ ਵਿਸ਼ੇ ਵੱਲ ਆਉਂਦੇ ਹਾਂ ਕਿ ਜਿਹੜਾ ਆਪਾਂ ਵਿਸ਼ਾ ਲਿੱਤਾ ਹੈ, ਉਹ ਹੈ ਜੀ ਸਤਾਰਾਂ ਜਨਵਰੀ ਨੂੰ ਰਿਲੀਜ਼ ਹੋਵੇਗੀ ਕੰਗਣਾ ਰਣੌਤ ਦੀ ਐਮਰਜੰਸੀ ਫਿਲਮ। ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੀ ਕੰਗਣਾ ਰਣੌਤ ਦੀ ਫਿਲਮ ਐਮਰਜੰਸੀ ਬੜੇ ਵਿਵਾਦਾਂ 'ਚ ਖੜੀ ਸੀ, ਉਹਨੂੰ ਕਿਤੇ ਨਾ ਕਿਤੇ ਹੁਣ ਜਿਹੜਾ ਸੈਂਸਰ ਬੋਰਡ ਹੈ ਇੰਡੀਆ ਦਾ, ਉਹਨੇ ਕਲੀਨ ਚਿੱਟ ਦੇਤੀ ਹੈ। ਤਾਂ ਹੁਣ ਕੰਗਣਾ ਰਣੌਤ ਨੇ ਫਿਲਮ ਜਿਹੜੀ ਰਿਲੀਜ਼ ਹੈ, ਉਹਦੀ ਡੇਟ ਵੀ ਕਿਤੇ ਨਾ ਕਿਤੇ ਅੱਜ ਦਰਸ਼ਕਾਂ ਨੂੰ ਦੱਸੀ ਹੈ ਆਪਣੇ Facebook ਪੇਜ ਤੇ। ਉਹਨਾਂ ਨੇ ਕਿਹਾ ਕਿ ਸਤਾਰਾਂ ਤਰੀਕ ਨੂੰ ਆਲ ਇੰਡੀਆ ਦੇ ਵਿੱਚ ਜਿਹੜੀ ਐਮਰਜੰਸੀ ਫਿਲਮ ਹੈ, ਉਹ ਰਿਲੀਜ਼ ਕੀਤੀ ਜਾਏਗੀ। ਤਾਂ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੰਗਣਾ ਰਣੌਤ ਨੇ ਕੁਝ ਐਸੇ ਫਿਲਮ ਦੇ ਵਿੱਚ ਸੀਨ ਸੀਗੇ ਜਿਹਦੇ ਵਿੱਚ ਸਿੱਖ ਜਥੇਬੰਦੀਆਂ ਨੂੰ ਤੇ ਕੁਝ ਲੀਡਰਾਂ ਨੂੰ ਉਹਦੇ ਵਿੱਚ ਇਤਰਾਜ਼ ਸੀਗਾ ਕਿ ਉਹ ਸ਼ਾਟ ਨੇ ਜਿਹੜੇ ਉਹ ਮਤਲਬ ਮਰਿਆਦਾ ਦੇ ਉਲਟ ਚੱਲ ਰਹੇ ਨੇ ਜਾਂ ਉਹ ਨਹੀਂ ਹੋਣੇ ਚਾਹੀਦੇ, ਕਿਤੇ ਨਾ ਕਿਤੇ ਭਾਈਚਾਰਾ ਉਹ ਖਤਮ ਜਿਹੜਾ ਉਹ ਖਤਰੇ 'ਚ ਜਾ ਰਿਹਾ ਹੈ। ਉਹਦੇ ਨਾਲ ਹੀ ਕਿਤੇ ਨਾ ਕਿਤੇ ਸੈਂਸਰ ਬੋਰਡ ਨੇ ਜਿਹੜੇ ਸ਼ਾਟ ਨੇ ਉਹ ਕੱਟ ਕਰ ਦਿੱਤੇ ਸੀਗੇ। ਤਾਂ ਹੁਣ ਇਹ ਦੇਖ ਕੇ ਹੀ ਪਤਾ ਲੱਗੇਗਾ ਜਿਹੜੀ ਐਮਰਜੰਸੀ ਫਿਲਮ ਹੈ, ਉਹ ਕਿੰਨੀ ਕੁ ਲੋਕਾਂ ਦੇ ਜਿਹੜੀ ਭਾਵਨਾ ਹੈ ਉਹਨੂੰ ਠੇਸ ਪਹੁੰਚਾ ਰਹੀ ਹੈ ਜਾਂ ਕਿਤੇ ਨਾ ਕਿਤੇ ਜੋ ਰਿਐਲਿਟੀ ਹੈ। ਕਿਉਂਕਿ ਸਿੱਕੇ ਦੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਗੱਲਬਾਤ ਕਰਦੇ ਹਾਂ ਕਿ ਦੋ ਰੂਪ ਹੁੰਦੇ ਨੇ, ਉਵੇਂ ਹੀ ਕਿਤੇ ਨਾ ਕਿਤੇ ਜਿਹੜਾ ਫਿਲਮ ਬਣਾਉਣ ਵਾਲਾ ਹੈ, ਉਹ ਹੀ ਕਿਤੇ ਨਾ ਕਿਤੇ ਕੋਸ਼ਿਸ਼ ਕਰਦਾ ਹੈ ਕਿ ਜੋ ਮੈਂ ਫਿਲਮ ਹੈ ਉਹ ਅੱਛੀ ਕਿਰਦਾਰ 'ਚ ਬਣਾਵਾਂ, ਅੱਛੇ ਤਰੀਕੇ ਨਾਲ ਬਣਾਵਾਂ। ਪਰ ਕੁਛ ਅਦਾਕਾਰ ਐਸੇ ਹੁੰਦੇ ਨੇ ਜਾਂ ਪ੍ਰੋਡਿਊਸਰ ਲਾ ਲਓ, ਡਾਇਰੈਕਟਰ ਲਾ ਲਓ, ਸਟੋਰੀ ਵਾਲੇ ਬੰਦੇ ਹੁੰਦੇ ਨੇ, ਉਹ ਕਿਤੇ ਨਾ ਕਿਤੇ ਐਸਾ ਮਸਾਲਾ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਐਸਾ ਚੀਜ਼ ਪਾਉਣ ਦੀ ਕਿ ਲੋਕਾਂ ਨੂੰ ਜ਼ਿਆਦਾ ਜਿਹੜਾ ਸਿਨੇਮਾ ਘਰ ਹੈ ਉਹਦੇ ਵੱਲ ਖਿੱਚਿਆ ਜਾਵੇ। ਤਾਂ ਇਹ ਜਿਹੜੀ ਫਿਲਮ ਹੈ ਇਹ ਕੰਗਣਾ ਰਣੌਤ ਦੀ ਐਮਰਜੰਸੀ, ਇਹ ਜਿਹੜੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਆਪਣੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਉਹਨਾਂ 'ਤੇ ਫਿਲਮ ਬਣਾਈ ਬਣਾਈ ਗਈ ਹੈ। ਤੇ ਕਿਤੇ ਨਾ ਕਿਤੇ ਜਿਹੜੀ ਐਮਰਜੰਸੀ ਹੈ, ਇਹਦੇ ਵਿੱਚ ਲੋਕਾਂ ਦਾ ਕੀ ਵਿਊ ਹੈ, ਲੋਕ ਕੀ ਇਸ ਬਾਰੇ ਸੋਚਦੇ ਨੇ। ਤੇ ਕੁਛ ਚੀਜ਼ਾਂ ਐਸੀਆਂ ਨੇ ਕਿ ਆਪਾਂ ਜਦੋਂ ਆਪਾਂ ਕਿਸੇ ਦੀ ਡਾਕੂਮੈਂਟਰੀ ਫਿਲਮ ਜਿਹਨੂੰ ਕਹਿ ਦਈਏ, ਇਹ ਡਾਕੂਮੈਂਟਰੀ ਫਿਲਮ ਤੌਰ 'ਤੇ ਹੈ ਕਿ ਜਦੋਂ ਇਨਸਾਨ ਨੇ ਕੁਛ ਆਪਣੀ ਜ਼ਿੰਦਗੀ 'ਚ ਕੀਤਾ ਹੁੰਦਾ, ਆਪਾਂ ਉਹ ਕਿਤੇ ਨਾ ਕਿਤੇ ਪਰਦੇ ਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਨੇ ਜਿਹੜੇ ਸਾਡੇ ਡਾਇਰੈਕਟਰ ਨੇ। ਤਾਂ ਉਹਦੇ ਵਿੱਚ ਕੰਗਣਾ ਰਣੌਤ ਨੇ ਜਿਹੜੇ, ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਉਹ ਬਹੁਤ ਅਦਾਕਾਰ ਵਧੀਆ ਅੱਛੇ ਅਦਾਕਾਰ ਨੇ, ਅੱਛੀਆਂ ਫਿਲਮਾਂ ਦੇ ਵਿੱਚ ਪਕੜ ਆ ਉਹਨਾਂ ਦੀ, ਅੱਛੇ ਐਕਟਰਸ ਵੀ ਨੇ। ਪਰ ਜੇ ਕੰਗਣਾ ਰਣੌਤ ਦੀ ਗੱਲ ਕਰੀਏ ਤਾਂ ਕੰਗਣਾ ਰਣੌਤ ਨੇ ਜਿਹੜੇ ਉਹ ਕਿਤੇ ਨਾ ਕਿਤੇ ਵਿਵਾਦਾਂ ਦੇ ਨਾਲ ਜ਼ਰੂਰ ਘਿਰੇ ਰਹਿੰਦੇ ਨੇ। ਜੇ ਆਪਾਂ ਗੱਲਬਾਤ ਕਰ ਲੈਂਦੇ ਹਾਂ, ਕੰਗਣਾ ਰਣੌਤ ਨੇ ਜਿਹੜੇ ਉਹ ਸਭ ਤੋਂ ਪਹਿਲਾਂ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਆਫਿਸ ਸੀਗਾ ਬੰਬੇ 'ਚ, ਉੱਥੇ ਸ਼ਿਵ ਸੈਨਾ ਦੀ ਸਰਕਾਰ ਸੀਗੀ, ਉਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਉਹਨਾਂ ਦਾ ਆਫਿਸ ਹੈ ਉਹਦੇ ਮੂਹਰੇ ਕੋਈ ਜਗ੍ਹਾ ਹੋਣੀ ਆ ਮਿਊਨਿਸ ਮਿਊਨਿਸਪਲ ਕਾਰਪੋਰੇਸ਼ਨ ਦੀ, ਉਹ ਕਬਜ਼ਾ ਕੀਤਾ ਹੋਣਾ, ਜਾਂ ਗਮਲੇ ਲਗਾ ਲੈਂਦੇ ਆਪਾਂ, ਜਾਂ ਡੈਕੋਰੇਸ਼ਨ ਕਰ ਦਿੰਦੇ ਹਾਂ, ਫੁੱਟਪਾਥ ਬਣਾ ਲਿਆ ਜਾਂ ਸ਼ੈੱਡ ਪਾ ਦਿੰਦੇ ਹਾਂ, ਜਿਵੇਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲੋਕ ਕਰ ਲੈਂਦੇ ਨੇ ਆਪਣਾ ਏਰੀਏ 'ਚ। ਉਹ ਕਿਤੇ ਨਾ ਕਿਤੇ ਉਹਨਾਂ ਨੇ ਉਹ ਤੋੜਨ ਦੀ ਕੋਸ਼ਿਸ਼ ਕੀਤੀ ਸੀਗੀ। ਉੱਥੋਂ ਤੋਂ ਕਿਤੇ ਨਾ ਕਿਤੇ ਕੰਗਣਾ ਰਣੌਤ ਨੇ ਜਿਹੜੇ ਫਿਰ ਰਾਜਨੀਤੀ ਵੱਲ ਉਹਨਾਂ ਨੇ ਰੁਖ ਕੀਤਾ ਹੈ। ਉਹਨਾਂ ਨੂੰ ਉੱਥੇ ਸਿਕਿਉਰਿਟੀ ਵੀ ਪ੍ਰੋਵਾਈਡ ਕੀਤੀ ਗਈ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਤੇ ਨਾ ਕਿਤੇ ਸਾਡੇ ਜਿਹੜੇ ਮੁਸਲਿਮ ਮਹਿਲਾਵਾਂ ਨੇ, ਸਾਡੀਆਂ ਭੈਣਾਂ, ਉਹ ਜਦੋਂ ਕਿਤੇ ਨਾ ਕਿਤੇ ਜਿਹੜੇ ਤਿੰਨ ਤਲਾਕ ਦਾ ਕਾਨੂੰਨ ਆਇਆ ਸੀਗਾ ਉਹਦਾ ਵਿਰੋਧ ਕੀਤਾ, ਤਾਂ ਉਹਨਾਂ ਨੇ ਉਹਨਾਂ 'ਤੇ ਵੀ ਟਿੱਪਣੀ ਕੀਤੀ। ਫਿਰ ਤੁਹਾਨੂੰ ਇੱਕ ਹੋਰ ਜਾਣਕਾਰੀ ਮੈਂ ਦੱਸਦਾ ਵਾਂ, ਜਦੋਂ ਸਾਡੇ ਆਪਣੇ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਤਾਂ ਉੱਥੇ ਇੱਕ ਬੀਬੀ ਨੂੰ, ਆਪਣੇ ਬਜ਼ੁਰਗ ਮਾਤਾ ਨੂੰ ਇਹ ਕਿਹਾ ਸੀਗਾ ਕਿ ਸੌ ਸੌ ਰੁਪਈਆ ਲੈ ਕੇ ਧਰਨਿਆਂ 'ਤੇ ਬੈਠ ਜਾਂਦੀਆਂ ਨੇ। ਤਾਂ ਉਹ ਤੋਂ ਬਾਅਦ ਕੰਗਣਾ ਰਣੌਤ ਦਾ ਥੱਪੜ ਵਿਵਾਦ ਵੀ ਤੁਸੀਂ ਬਹੁਤ ਜ਼ਿਆਦਾ ਚਰਚੇ ਨੂੰ ਦੇਖਿਆ ਹੋਣਾ। ਉੱਥੇ ਥੱਪੜ ਵਿਵਾਦ ਜਿਹੜਾ ਉਹ ਵੀ ਬੜਾ ਸੁਰਖੀਆਂ ਬਣ ਬਣਿਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਕਿ ਜੀ ਮੈਂ ਉਦੋਂ ਬਹੁਤ ਬੜੀ ਮੁਸ਼ਕਿਲ ਨਾਲ ਬਚ ਕੇ ਆਈ ਹਾਂ, ਖਾਲਿਸਤਾਨੀ ਨੇ ਜਿਹੜੇ ਜੀ ਉਹ ਮਸੂਮੇ ਨੇ ਉਹਨਾਂ ਦੇ, ਉਹ ਬੜੇ ਖਤਰਨਾਕ ਨੇ। ਮਤਲਬ ਕਿਤੇ ਨਾ ਕਿਤੇ ਉਹਨਾਂ ਦਾ ਵਿਵਾਦ ਨਾਲ ਹੀ ਕਿਤੇ ਨਾ ਕਿਤੇ ਜ਼ਿਆਦਾ ਜਿਹੜਾ ਕ ਜੋ ਜੋ ਕਹਿ ਦਈਏ ਸਮਾਂ ਉਹ ਘਿਰੇ ਹੀ ਰਹਿੰਦਾ। ਉਸ ਤੋਂ ਬਾਅਦ ਉਹਨਾਂ ਨੇ ਜਦੋਂ ਇਲੈ ਇਲੈਕਸ਼ਨ ਲੜੀ ਤਾਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਭਾਰਤੀ ਜਨਤਾ ਪਾਰਟੀ ਇਲੈਕਸ਼ਨ ਦੇ ਸ਼ਾਮਿਲ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੇ ਜਿਹੜਾ ਮੰਡੀ ਹੈ ਉੱਥੋਂ ਬਤੌਰ ਐਮ ਪੀ ਇਲੈਕਸ਼ਨ ਲੜੀ ਅਤੇ ਬਤੌਰ ਜਿੱਤੇ ਵੀ ਨੇ ਉਹ। ਉਸ ਤੋਂ ਬਾਅਦ ਮੈਂ ਹੁਣ ਇਸ ਟਾਈਮ ਮੌਜੂਦਾ ਉਹ ਜੇ ਗੱਲ ਕਰਾਂ ਮੰਡੀ ਦੇ ਐਮ ਪੀ ਨੇ ਅਤੇ ਬਹੁਤ ਮਤਲਬ ਹੁਣ ਜੇ ਗੱਲਬਾਤ ਕਰ ਲੈਂਦੇ ਆਪਾਂ ਉੱਥੇ ਦੇ ਜਿਹੜੇ ਲੋਕ ਨੇ ਉਹਨਾਂ ਵਾਸਤੇ ਕੰਗਣਾ ਰਣੌਤ ਨੇ ਜਿਹੜੇ ਪਹਿਲੀ ਵਾਰ ਉੱਥੇ ਇਲੈਕਸ਼ਨ ਲੜੀ, ਉਹਨੂੰ ਬੜਾ ਹੁੰਗਾਰਾ ਮਿਲਿਆ ਅਤੇ ਹੁਣ ਲੋਕਾਂ ਦੇ ਉਹ ਕਿੰਨੇ ਭਲੇ ਲਈ ਕੰਮ ਕਰਨਗੇ, ਇਹ ਵੀ ਆਪਾਂ ਨਾਲ ਦੀ ਨਾਲ ਅੱਜ ਆਪਣੇ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ। ਅਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਕੰਗਣਾ ਰਣੌਤ ਨੇ ਕਿ ਆਖਿਰ ਉਹਨਾਂ ਨੂੰ ਹੁਣ ਚਲੋ ਠੀਕ ਹੈ, ਜੋ ਆਪਾਂ ਪਿੱਛੇ ਗੱਲਾਂ ਕਰੀਆਂ ਜਾਂ ਪਿੱਛੇ ਆਪਣੀ ਜ਼ਿੰਦਗੀ 'ਚ ਹੋਇਆ ਉਹਨੂੰ ਛੱਡ ਕੇ ਹੁਣ ਆਪਾਂ ਨੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਜੇ ਹੁਣ ਐਮ ਪੀ ਤੌਰ 'ਤੇ ਗੱਲ ਕਰ ਲੈਂਦੇ ਹਾਂ ਤਾਂ ਜਾਂ ਆਪਾਂ ਇੱਕ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਹਾਂ, ਤਾਂ ਕਿਉਂ ਆਪਾਂ ਪਾਰਟੀ ਦੇ ਵਿੱਚ ਰਹਿ ਕੇ ਜਿਹੜੀ ਉਹਨਾਂ ਦੀ ਇੱਕ ਪਾਲਿਸੀ ਹੈ, ਇੱਕ ਮਰਿਆਦਾ ਹੈ, ਉਹਦੇ ਅੰਦਰ ਕੰਮ ਕਰੀਏ ਅਤੇ ਲੋਕਾਂ ਦੇ ਭਲੇ ਦਾ ਕੰਮ ਕਰੀਏ। ਸ਼ਾਇਦ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਕੋਈ ਕੁਛ ਸਾਡੇ ਦਰਸ਼ਕ ਨੇ ਜਿਹੜੇ ਹਿਮਾਚਲ ਤੋਂ ਬਿਲੋਂਗ ਕਰਦੇ ਨੇ, ਕਹਿੰਦੇ ਕੰਗਣਾ ਰਣੌਤ ਅਗਰ ਸੀਰੀਅਸ ਲੈ ਕੇ ਰਾਜਨੀਤੀ 'ਚ ਆਉਂਦੇ ਨੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਉੱਥੇ ਦੇ ਸੀ ਐਮ ਵੀ ਦੇ ਦਾਅਵੇਦਾਰ ਵੀ ਹੋ ਸਕਦੇ ਨੇ। ਤਾਂ ਉਹਦੇ ਵਿੱਚ ਕੰਗਣਾ ਰਣੌਤ ਨੂੰ ਕਿਤੇ ਨਾ ਕਿਤੇ ਹੁਣ ਇਹ ਦੇਖਣਾ ਹੋਏਗਾ ਕਿ ਠੀਕ ਹੈ, ਤੁਸੀਂ ਇੱਕ ਇੰਡਸਟਰੀ ਦੇ ਵਿੱਚ ਅੱਛੇ ਐਕਟਰ ਹੋ, ਉਹਦੇ ਨਾਲ ਨਾਲ ਤੁਸੀਂ ਇੱਕ ਅੱਛੇ ਇਨਸਾਨ ਬਣ ਜਾਓ, ਅੱਛੀ ਰਾਜਨੀਤੀ ਦੇ ਉਮੀਦਵਾਰ ਬਣ ਜਾਓ, ਅੱਛੇ ਲੀਡਰ ਬਣ ਜਾਓ, ਤਾਂ ਮੈਨੂੰ ਲੱਗਦਾ ਤੁਹਾਨੂੰ ਇੱਕ ਜਿਹੜਾ ਪਰਮਾਤਮਾ ਵੱਲੋਂ ਤੁਹਾਨੂੰ ਇੱਕ ਸੇਵਾ ਨਿਭਾਉਣ ਦਾ ਮੌਕਾ ਮਿਲਿਆ, ਤਾਂ ਆਪਾਂ ਜ਼ਰੂਰ ਉੱਥੇ ਉਹ ਜਿਹੜੇ ਉਮੀਦਾਂ ਨੇ ਲੋਕਾਂ ਦੀਆਂ ਉਹਨਾਂ ਦੀ ਖਰਾ ਉਤਰਦੇ ਹਾਂ।
ਤਾਂ ਕਿਤੇ ਨਾ ਕਿਤੇ ਅਸੀਂ ਜਨਤਾ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਬਤੌਰ ਐਮ ਪੀ ਤੁਸੀਂ ਲੋਕ ਸਭਾ ਉਠਾ ਕੇ ਕਿਤੇ ਨਾ ਕਿਤੇ ਉਹ ਹੱਲ ਕਰ ਸਕਦੇ ਹੋ। ਅਤੇ ਦੂਜੀ ਗੱਲ, ਤੁਹਾਡੀ ਆਪਣੀ ਪਾਰਟੀ ਹੈ, ਉਹਦੀ ਸਰਕਾਰ ਹੈ, ਉਹ ਵੀ ਕਿਤੇ ਨਾ ਕਿਤੇ ਤੁਸੀਂ ਉੱਥੇ ਜਾ ਕੇ ਲੋਕਾਂ ਦੀ ਜਿਹੜੀ ਸੈਂਟਰ ਤੱਕ ਤੋਂ ਕੁਛ ਪਾਲਿਸੀ ਆਉਂਦੀਆਂ ਨੇ ਜਾਂ ਸੈਂਟਰ ਦੀਆਂ ਸਕੀਮਾਂ ਆਉਂਦੀਆਂ ਨੇ, ਪ੍ਰਧਾਨ ਮੰਤਰੀ ਯੋਜਨਾ ਅੰਡਰ ਆਉਂਦੀਆਂ ਨੇ, ਉਹ ਵੀ ਕਿਤੇ ਨਾ ਕਿਤੇ ਤੁਸੀਂ ਵੱਧ ਲੈ ਕੇ ਆ ਸਕਦੇ ਹੋ, ਫੰਡ ਵੱਧ ਲੈ ਕੇ ਆ ਸਕਦੇ ਹੋ ਅਤੇ ਅੱਛੇ ਪ੍ਰੋਜੈਕਟ ਲੈ ਕੇ ਆ ਸਕਦੇ ਹੋ, ਚਾਹੇ ਉਹ ਰੋਡ ਪ੍ਰੋਜੈਕਟ ਹੋਣ, ਹੈਲਥ ਦੇ ਹੋਣ ਜਾਂ ਕੋਈ ਐਜੂਕੇਸ਼ਨ ਲਾ ਲਓ, ਇੰਡਸਟਰੀ ਹੋ ਗਈ। ਕਿਉਂਕਿ ਸੈਂਟਰ ਸਰ ਕੋਈ ਜਦੋਂ ਬਾਹਰਲੀ ਕੰਪਨੀ ਆਉਂਦੀ ਹੈ ਤਾਂ ਉਹ ਦੇਖਿਆ ਜਾਵੇ ਬੱਦੀ ਦਾ ਬਹੁਤ ਰੁੱਖ ਕਰਦੀ ਹੈ। ਹਿਮਾਚਲ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਬੱਦੀ ਐਸਾ ਏਰੀਆ ਹੈ ਜਿੱਥੇ ਕਿਤੇ ਨਾ ਕਿਤੇ ਇੰਡਸਟਰੀ ਸਭ ਤੋਂ ਜ਼ਿਆਦਾ। ਪੰਜਾਬ ਦੀ ਜਿਹੜੀ ਇੰਡਸਟਰੀ ਹੈ ਉਹ ਵੀ ਕਿਤੇ ਨਾ ਕਿਤੇ ਕੁਛ ਵਕਤ ਤੋਂ ਪਹਿਲਾਂ, ਅੱਜ ਦਸ ਪੰਦਰਾਂ ਸਾਲ ਲਾ ਲਓ ਜਾਂ ਵੀਹ ਸਾਲ ਲਾ ਲਓ, ਉਹਦੇ ਵਿੱਚ ਕਿਤੇ ਨਾ ਕਿਤੇ ਇੱਥੋਂ ਮੱਦੀ ਹੈ, ਬੱਦੀ ਜਾ ਕੇ ਮੂਵ ਹੋਈ ਹੈ। ਹਿਮਾਚਲ ਕਿਤੇ ਨਾ ਕਿਤੇ ਇੰਡਸਟਰੀ ਏਰੀਏ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਹੱਬ ਬਣਿਆ, ਤਾਂ ਉਹਦਾ ਜ਼ਰੂਰ ਤੁਸੀਂ ਜਨਤਾ ਨੂੰ ਫਾਇਦਾ ਦੇ ਸਕਦੇ ਹੋ। ਤਾਂ ਕੰਗਣਾ ਰਣੌਤ ਦੀ ਜਿਹੜੀ ਫਿਲਮ ਹੈ ਐਮਰਜੰਸੀ, ਜੋ ਉਹ ਸਤਾਰਾਂ ਤਰੀਕ ਨੂੰ ਜਿਹੜੀ ਰਿਲੀਜ਼ ਹੋ ਰਹੀ ਹੈ, ਇਹਦੇ ਵਿੱਚ ਵੀ ਹੁਣ ਆਪਾਂ ਜੋ ਗੱਲਬਾਤ ਕਰ ਲੈਂਦੇ ਇਹਦੇ ਬਾਰੇ, ਫਿਲਮ ਦੇ ਬਾਰੇ, ਜੋ ਸਤਾਰਾਂ ਤਰੀਕ ਨੂੰ ਰਿਲੀਜ਼ ਹੋਏਗੀ, ਤਾਂ ਇਹ ਦੇਖਣਾ ਹੋਏਗਾ ਕਿ ਦਰਸ਼ਕਾਂ ਦੇ ਕਦੋਂ ਮਤਲਬ ਕਿੰਨਾ ਪ੍ਰਭਾਵ ਪਾਏਗੀ, ਕਿੰਨੇ ਲੋਕਾਂ ਦੇ ਮਨ 'ਚ ਛਾਏਗੀ, ਲੋਕਾਂ ਨੂੰ ਕਿੰਨਾ ਆਪਣੇ ਵੱਲ ਖਿੱਚੇਗੀ। ਪਰ ਉਹਦੇ ਵਿੱਚ ਇਹ ਦੇਖਣਾ ਹੋਏਗਾ ਕਿ ਕੰਗਣਾ ਰਣੌਤ ਹੁਣ ਕੋਈ ਐਸਾ ਬਿਆਨ ਨਾ ਦੇ ਦੇਣ ਜਿਹਦੇ ਨਾਲ ਕਿਤੇ ਨਾ ਕਿਤੇ ਭਾਈਚਾਰੇ ਨੂੰ ਹਰਟ ਹੋਵੇ ਜਾਂ ਕਿਤੇ ਨਾ ਕਿਤੇ ਕੁਝ ਸਮੁਦਾਇ ਨੂੰ ਉਹ ਆਪਣਾ ਕਿਤੇ ਨਾ ਕਿਤੇ ਨਿਸ਼ਾਨਾ ਬਣਾ ਲੈਂਦੇ ਨੇ। ਉਹ ਚੀਜ਼ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ, ਜਾਂ ਕੰਗਣਾ ਰਣੌਤ ਨੂੰ ਇਹ ਚੀਜ਼ ਬਾਰੇ ਆਪਾਂ ਇਹੀ ਗੱਲ ਕਹਿ ਦਿੰਦੇ ਹਾਂ ਕਿ ਭਾਈ ਜੋ ਜ਼ਿੰਦਗੀ ਦੇ ਵਿੱਚ ਆਪਾਂ ਜ਼ਿੰਦਗੀ ਦੇ ਹਰੇਕ ਦੀ ਜ਼ਿੰਦਗੀ 'ਚ, ਚਾਹੇ ਤੁਸੀਂ ਹੋਵੋ ਮੈਂ ਹੋਵਾਂ, ਉਤਾਰ ਚੜਾਅ ਰਹਿੰਦਾ ਹੈ। ਜ਼ਿੰਦਗੀ ਬਹੁਤ ਕੁਝ ਸਿਖਾ ਦਿੰਦੀ ਆਪਾਂ ਨੂੰ। ਜ਼ਿੰਦਗੀ ਜੀਣਾ ਇਹਨੂੰ ਇਹ ਕਹਿੰਦੇ ਨੇ, ਚਾਹੇ ਆਪਾਂ ਦੁੱਖ 'ਚ ਜੀ ਲਈਏ, ਸੁੱਖ 'ਚ ਜੀ ਲਈਏ, ਚੰਗਾ ਵਕਤ ਮਾੜਾ ਵਕਤ ਜਿਹਨੂੰ ਕਹਿ ਦਈਏ, ਕਿਉਂਕਿ ਉਹ ਟਾਈਮ ਟੂ ਟਾਈਮ ਆਉਂਦਾ ਰਹਿੰਦਾ। ਅਤੇ ਆਪਾਂ ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮਾਲਵਿੰਦਰ ਜੀ ਜੁੜੇ ਨੇ, ਤਾਂ ਮਾਲਵਿੰਦਰ ਜੀ ਨਾਲ ਗੱਲਬਾਤ ਕਰ ਲੈਣਾ। ਸਤਿ ਸ਼੍ਰੀ ਅਕਾਲ ਮਾਲਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ। ਹੱਥ ਨਹੀਂ ਮੇਰਾ ਵਿਹਲਾ ਸੀ ਜੀ, ਬਸ ਉਹ ਮੋਟਰਸਾਈਕਲ ਤੇ ਸਮਾਨ ਦਾ ਬੜਾ ਹੈ ਜੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਲਈ ਜੀ।
ਹਾਂ, ਧੰਨਵਾਦ ਜੀ, ਧੰਨਵਾਦ।
ਜੇ ਆਪਾਂ ਮਾਲਵਿੰਦਰ ਜੀ ਗੱਲਬਾਤ ਕਰ ਲੈਂਦੇ ਹਾਂ ਕਿ ਸਤਾਰਾਂ ਜਨਵਰੀ ਨੂੰ ਰਿਲੀਜ਼ ਹੋਵੇਗੀ ਕੰਗਣਾ ਰਣੌਤ ਦੀ ਐਮਰਜੰਸੀ ਫਿਲਮ, ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਫਿਲਮ ਹੈ ਉਹ ਮਾਲਵਿੰਦਰ ਜੀ ਕਿੰਨਾ ਲੋਕਾਂ ਦੇ ਅਸਰ ਪਾਏਗੀ, ਜਾਂ ਜਿਹੜੇ ਕੰਗਣਾ ਰਣੌਤ ਦੀ ਫਿਲਮ ਹੈ ਵਿਵਾਦਾਂ 'ਚ ਵੀ ਘਿਰੀ ਰਹੀ ਹੈ, ਤਾਂ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਹੁਣ ਲੋਕ ਨੇ ਜਿਹੜੇ ਉਹ ਦੇਖਣ ਜਾਣਗੇ ਜਾਂ ਕਿਤੇ ਨਾ ਕਿਤੇ ਵਿਵਾਦ ਹੈ ਉਹ ਵੀ ਖੜਾ ਰਹੇਗਾ?
ਦੇਖੋ ਜੀ, ਜਿਹੜੀ ਕੰਗਣਾ ਰਣੌਤ ਦੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਜਿਹੜਾ ਸੈਂਸਰ ਬੋਰਡ ਆ, ਜਿਵੇਂ ਹਿੰਦੂ ਬੁੱਧੀਜੀਵੀ ਵਾਲੇ ਨੇ ਤੇ ਆਪਣੇ ਸਿੱਖ ਸਮਾਜ ਦੇ ਨੇ, ਸਾਰੇ ਮਤਲਬ ਸਮਾਜ ਨੂੰ ਕਿਸੇ ਨੂੰ ਵੀ ਉਹ ਕਿਸੇ ਸਮਾਜ ਦੇ ਕਿਸੇ ਧਰਮ ਦੇ ਵਿਰੁੱਧ ਨਾ ਹੋਵੇ ਤੇ ਉਹਨੂੰ ਬੋਰਡ ਨੂੰ ਪਹਿਲੀ ਫਿਲਮ ਨੂੰ ਦੇਖ ਲੈਣਾ ਚਾਹੀਦਾ, ਕਿਤੇ ਵਿਵਾਦਾਂ ਦੇ ਵਿੱਚ ਫੇਰ ਘਿਰ ਜੇ ਤੇ ਆਪਣੇ ਜਿਹੜਾ ਦੇਸ਼ ਦਾ ਮਾਹੌਲ ਖਰਾਬ ਹੋਵੇ, ਮਾਹੌਲ ਖਰਾਬ ਸਾਡੇ ਭਾਈਚਾਰੇ ਦੀ ਠੇਸ ਪਹੁੰਚਾਵੇ।
ਜੀ ਜੀ
ਜਿਹੜੀ ਕੰਗਣਾ ਰਣੌਤ ਆ ਉਹ ਪਹਿਲੀ ਵਿਵਾਦਾਂ ਦੇ ਵਿੱਚ ਆ, ਕਿਤੇ ਇਹ ਸਾਡੇ ਭਾਈਚਾਰੇ ਦੇ ਲਈ ਮਾੜਾ ਅਸਰ ਪਵੇ, ਫਿਰ ਬਾਅਦ ਦੇ ਵਿੱਚ ਔਖਾ ਹੋ ਜਾਂਦਾ। ਇਹ ਸਰਕਾਰਾਂ ਨੂੰ ਪਹਿਲੀ ਸੋਚ ਸਮਝ ਕੇ ਜਿਹੜੀ ਫਿਲਮ ਆ ਉਹਨੂੰ ਦੇਖ ਕੇ ਰਿਲੀਜ਼ ਕਰਨਾ ਚਾਹੀਦਾ। ਜਿਵੇਂ ਕਿਸਾਨੀ ਮੁੱਦੇ ਦੇ ਉੱਤੇ ਪਹਿਲਾਂ ਵੀ ਕੰਗਣਾ ਰਣੌਤ ਨੇ ਕਿੰਨੇ ਵਿਵਾਦਾਂ ਦੇ ਵਿੱਚ ਹੋਇਆ ਸੀ, ਉਹ ਕਿੰਨਾ ਅੰਦਾਜ਼ਾ ਭੁਗਤਣਾ ਪਿਆ, ਫਿਰ ਬਾਅਦ ਦੇ ਵਿੱਚ ਮਾਫੀਆਂ ਮੰਗਦੀ ਫਿਰਦੀ ਸੀ ਇਹ। ਇਸ ਕਰਕੇ ਕਹਿੰਦੇ ਹਾਂ ਅਸੀਂ ਵੀ ਪਹਿਲਾਂ ਹੀ ਰਿਲੀਜ਼ ਹੋਣ ਤੋਂ ਪਹਿਲਾਂ ਦੇਖ ਲੈਣੀ ਚਾਹੀਦੀ ਆ। ਜਿਵੇਂ ਸਿੱਖ ਸਮਾਜ ਦੇ ਨੇ, ਹਿੰਦੂ ਭਾਈਚਾਰਾ ਸਾਡਾ, ਮੁਸਲਮਾਨ ਭਾਈਚਾਰਾ, ਵੀ ਕਿਸੇ ਦੇ ਖਿਲਾਫ ਜਿਹੜੇ ਕੋਈ ਸੀਨ ਨੇ ਉਹਨਾਂ ਨੂੰ ਦੇਖ ਕੇ ਕੱਟਿਆ ਜਾ ਸਕਦਾ, ਤੇ ਇਹੀ ਗੱਲ ਕਹਿੰਦੇ ਅਸੀਂ।
ਬਿਲਕੁਲ। ਦੇਖੋ, ਜੇ ਆਪਾਂ ਮਾਲਵਿੰਦਰ ਜੀ ਗੱਲਬਾਤ ਕਰ ਲੈਂਦੇ ਹਾਂ ਕਿ ਆਖਰ ਕੰਗਣਾ ਰਣੌਤ ਨੇ ਬਹੁਤ ਅੱਛੇ ਸੂਝਵਾਨ ਐਕਟਰ ਵੀ ਨੇ, ਅੱਛੀ ਪਕੜ ਵੀ ਹੈ। ਹੁਣ ਬਤੌਰ ਉਹ ਜੇ ਗੱਲਬਾਤ ਕਰ ਲਾਂ ਮੰਡੀ ਤੋਂ ਬਤੌਰ ਐਮ ਪੀ ਵੀ ਨੇ, ਤਾਂ ਅਗਰ ਮੇਰੇ ਹਿਸਾਬ ਨਾਲ ਉਹ ਅੱਛੇ ਨੇਤਾ ਬਣਦੇ ਨੇ ਤਾਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਹਿਮਾਚਲ ਦੇ ਸੀ ਐਮ ਦੇ ਦਾਅਵੇਦਾਰ ਜ਼ਰੂਰ ਹੋਣਗੇ ਪਾਰਟੀ ਵੱਲੋਂ।
ਮੈਂ ਮੁੱਦਾ ਸਮਝਿਆ ਨਹੀਂ ਜੀ ਕਾਸ ਬਾਰੇ, ਕਿਹੜੇ ਕਿਹੜੀ ਦਾ ਕਿਹੜੇ ਮੰਤਰੀ ਦੀ ਗੱਲ ਕਰ ਰਹੇ ਹੋ?
ਜੇ ਮੈਂ ਕੰਗਣਾ ਰਣੌਤ ਦੀ ਗੱਲ ਕਰਦਾ ਜੀ, ਤਾਂ ਕੰਗਣਾ ਰਣੌਤ ਨੇ ਇਸ ਟਾਈਮ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰੀ ਸੀਗੀ, ਤਾਂ ਉਦੋਂ ਬਾਅਦ ਉਹ ਬੰਦੀ ਤੋਂ ਇਲੈਕਸ਼ਨ ਲੜੀ ਸੀਗੀ ਉਹਨਾਂ ਨੇ ਬਤੌਰ ਐਮ ਪੀ, ਤਾਂ ਉਹ ਐਮ ਪੀ ਦੀ ਸੀਟ ਜਿੱਤ ਚੁੱਕੇ, ਉੱਥੋਂ ਜਿੱਤੇ ਸੀਗੇ।
ਹਾਂਜੀ, ਕੰਗਣਾ ਜੀ।
ਹਾਂਜੀ, ਤਾਂ ਹੁਣ ਜਿਹੜੇ ਹਾਂ ਤੇ ਲੋਕ ਹੁਣ ਇਹ ਕਹਿ ਰਹੇ ਨੇ ਕਿ ਜੋ ਹੁਣ ਉਹ ਅੱਛੇ ਨੇਤਾ ਵੀ ਸੀਗੇ, ਅੱਛਾ ਮਤਲਬ ਕਿਤੇ ਨਾ ਕਿਤੇ ਉਹ ਮੰਤਰੀ ਮੰਡਲ 'ਚ ਵੀ ਪਹੁੰਚ ਚੁੱਕੇ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਲੋਕ ਇਹ ਕਹਿ ਰਹੇ ਨੇ ਕਿ ਅਗਰ ਉਹ ਅੱਛੀ ਰਾਜਨੀਤੀ ਕਰਨਗੇ ਜਾਂ ਲੋਕਾਂ ਦਾ ਭਲੇ ਦਾ ਕੰਮ ਕਰਨਗੇ ਤਾਂ ਉਹ ਹਿਮਾਚਲ ਦੇ ਸੀ ਐਮ ਵੀ ਬਣ ਸਕਦੇ ਨੇ।
ਹਾਂਜੀ ਹਾਂ, ਹਾਂਜੀ ਹਾਂ। ਦੇਖੋ, ਉਹ ਤਾਂ ਉਹਨਾਂ ਦੀ ਬਣਾ ਤਾਂ ਦਿੱਤੇ, ਉਹਨਾਂ ਦੀ ਕਾਰਜਕਾਰੀ ਤੇ ਜੇ ਅੱਛੇ ਕੰਮ ਕਰਨਗੇ ਤਾਂ ਅਹੁਦੇਦਾਰ ਹੋਣਗੇ, ਜੇਕਰ ਅੱਛੇ ਕੰਮ ਨਹੀਂ ਕਰਨਗੇ ਤਾਂ ਫੇਰ ਤਾਂ ਅਹੁਦੇਦਾਰੀ ਹਰ ਇੱਕ ਬੰਦਾ ਪੇਸ਼ ਕਰ ਦਿੰਦਾ, ਪਰ ਉਹ ਪਬਲਿਕ ਨੇ ਦੱਸਣਾ ਹੁੰਦਾ ਪਬਲਿਕ ਦੇ ਪੱਖ 'ਚ, ਪਬਲਿਕ ਦੇ ਹਿੱਤਾਂ ਲਈ ਕਿੰਨੇ ਕੁ ਕੰਮ ਕਰਦੀ ਆ ਉਹ।
ਬਿਲਕੁਲ ਜੀ। ਜੇ ਆਪਾਂ ਗੱਲਬਾਤ ਕਰ ਲੈਂਦੇ, ਕੰਗਣਾ ਰਣੌਤ ਨੇ ਜਿਹੜੀ ਫਿਲਮ ਬਣਾਈ ਹੈ ਇਹ ਐਮਰਜੈਂਸੀ, ਇਹ ਮ- ਮਹਿਰੂਮ ਇੰਦਰਾ ਗਾਂਧੀ ਨੇ ਜੋ ਇਸ ਦੁਨੀਆ 'ਚ ਨਹੀਂ ਰਹੇ, ਉਹ 'ਤੇ ਫਿਲਮ ਬਣਾਈ ਹੈ, ਉਹਨਾਂ ਦੀ ਡਾਕੂਮੈਂਟਰੀ ਹੈ। ਉਹਨਾਂ ਨੇ ਕਿਤੇ ਨਾ ਕਿਤੇ ਐਮਰਜੈਂਸੀ ਲਾਈ ਸੀਗੀ, ਨੇਤਾ ਨੂੰ ਜੇਲ੍ਹ 'ਚ ਕਰਿਆ ਸੀਗਾ, ਤਾਂ ਉਦੋਂ ਮੌਕੇ ਤੇ ਚਲੋ ਜਦੋਂ ਵੀ ਕੋਈ ਪੀਐਮ ਹੁੰਦਾ ਹੈ, ਉਹ ਆਪਣੇ ਹਿਸਾਬ ਸਿਰ ਸਰਦੇਸ਼ ਚਲਾਉਣਾ ਹੁੰਦਾ ਹੈ, ਉਹ ਕੋਈ ਨਾ ਕੋਈ ਡਿਸੀਜਨ ਲੈਂਦੇ ਨੇ। ਪਰ ਇੰਨਾ ਜ਼ਰੂਰ ਹੈ ਕਿ ਜਦੋਂ ਦੇਸ਼ ਦੇ ਹਿੱਤ 'ਚ ਗੱਲ ਕਰਨੀ ਹੋਵੇ ਤਾਂ ਪਾਰਟੀਆਂ ਦੀ ਰਾਏ ਮਸ਼ਵਰਾ ਜ਼ਰੂਰ ਇਹਦੇ ਵਿੱਚ ਕਿਤੇ ਨਾ ਕਿਤੇ ਹੁੰਦਾ ਹੈ। ਇਹ ਨਹੀਂ ਹੁੰਦਾ ਕਿ ਇਕੱਲਾ ਪੀ ਸੀ ਐਮ ਦੇ ਜਾਂ ਪੀਐਮ ਹੀ ਆਪਣਾ ਡਿਸੀਜਨ ਲੈਂਦਾ ਹੈ। ਤਾਂ ਉਹਦੇ ਵਿੱਚ ਅਗਰ ਆਪਾਂ ਹੁਣ ਗੱਲਬਾਤ ਕਰ ਲੈਣੇ, ਕੰਗਣਾ ਰਣੌਤ ਨੇ ਕਿਸਾਨਾਂ ਤੇ ਵੀ ਬੜੇ, ਤੁਹਾਨੂੰ ਪਤਾ ਹੀ ਹੈ ਤੁਸੀਂ ਨੇ ਕਸ਼ਟਵਾਰ ਕੀਤੇ ਨੇ, ਸਾਡੀਆਂ ਬੀਬੀਆਂ ਨੂੰ ਵੀ ਇਹ ਗੱਲ ਕਿਹਾ ਕਿ ਸੌ ਸੌ ਰੁਪਈਆ ਲੈ ਕੇ ਧਰਨੇ ਤੇ ਬੈਠ ਜਾਂਦੀਆਂ ਨੇ। ਤਾਂ ਅਗਰ ਆਪਾਂ ਦੇਖਿਆ ਕਿ ਐਜ਼ ਏ ਲੇਡੀਜ਼ ਦੂਜੀ ਲੇਡੀਜ਼ ਦੇ ਬਾਰੇ ਐਸੀ ਸੋਚ ਰੱਖਣਾ ਕਿੰਨੀ ਕੁ ਸਹੀ ਸੀ?
ਦੇਖੋ ਜੀ, ਇਹ ਚੀਜ਼ਾਂ ਨੂੰ ਤਾਂ ਕੰਗਣਾ ਰਣੌਤ ਨੇ ਪਹਿਲਾਂ ਬੋਲੀ, ਬਾਅਦ ਦੇ ਵਿੱਚ ਮਾਫੀਆਂ ਮੰਗਦੀ ਸੀ। ਪਰ ਜੇ ਜਿਹੜਾ ਚੰਗਾ ਨੇਤਾ ਹੁੰਦਾ, ਉਹ ਪਹਿਲਾਂ ਜਿਹੜੇ ਉਹਦੇ ਬੋਲ ਹੁੰਦੇ ਨੇ ਉਹ ਮਿਣਵੇਂ ਤੋਲਵੇਂ ਬੋਲ ਬੋਲਦੇ ਨੇ। ਜਿਹੜੇ ਕੋਈ ਇਹੋ ਜਿਹੇ ਵਿਵਾਦਾਂ ਦੇ ਵਿੱਚ ਆਉਂਦੇ ਨੇ, ਫਿਰ ਇਹ ਮਜਬੂਰ ਹੋ ਕੇ ਜਦੋਂ ਮਾਹੌਲ ਖਰਾਬ ਜਾਂ ਇਹਨਾਂ ਦੀ ਛਵੀ ਨੂੰ ਠੇਸ ਪਹੁੰਚਦੀ ਆ, ਫਿਰ ਇਹਨਾਂ ਨੂੰ ਮਾਫੀਆਂ ਮੰਗਦੇ ਫਿਰਦੇ ਨੇ ਬਾਅਦ ਦੇ ਵਿੱਚ। ਪਰ ਇਹੀ ਚੀਜ਼ ਕਹਿ ਰਿਹਾ ਵੀ ਕੰਗਣਾ ਨੇ ਜੇ ਉਹ ਬੀਬੀ ਅਮਰ ਕੌਰ ਦੇ ਜਿਹੜੀ ਬਜ਼ੁਰਗ ਮਾਤਾ ਸੀ, ਉਹਨਾਂ ਦੇ ਕਿਸੇ ਸੌ ਸੌ ਰੁਪਈਏ ਦੇ ਪਿੱਛੇ ਇਹਨਾਂ ਨੂੰ ਬੋਲਿਆ, ਉਹਨਾਂ ਨੇ ਬੋਲਿਆ ਵੀ ਹਜ਼ਾਰ ਰੁਪਈਆ ਦੇ ਦਾਂਗੇ ਤੈਨੂੰ ਦਿਹਾੜੀ ਦਾ, ਉਹ ਕਹਿੰਦੀ ਸੌ ਸੌ ਰੁਪਈਏ ਦਿਹਾੜੀ ਪਿੱਛੇ ਫਿਰਦੇ ਨੇ, ਫਿਰ ਕਿੰਨਾ ਵਿਰੋਧ ਹੋਇਆ। ਪਰ ਇਹ ਚੀਜ਼ਾਂ ਨੂੰ ਜਿਹੜੇ ਨੇਤਾ ਬੰਦੇ ਹੁੰਦੇ ਨੇ ਪਹਿਲਾਂ ਹੀ ਸੋਚ ਸਮਝ ਕੇ ਬੋਲਣਾ ਚਾਹੀਦਾ ਪਬਲਿਕ ਦੇ ਵਿੱਚ। ਜਿਹੜਾ ਕਿਸਾਨਾਂ ਦਾ ਅਸੀਂ ਉਗਾਇਆ ਹੋਇਆ ਫਸਲਾਂ ਨੇ, ਉਹਨਾਂ ਦਾ ਅਨਾਜ ਆ, ਜੇ ਅਸੀਂ ਉਹਨਾਂ ਦੇ ਅਨਾਜ ਤੇ ਪਲਦੇ ਹਾਂ ਅਸੀਂ, ਪਰ ਉਹ ਇਹ ਸੌ ਵਾਰ ਸੋਚ ਲੈਣਾ ਚਾਹੀਦਾ, ਗਰੀਬ ਜਾਂ ਕਿਸਾਨ ਹੋਵੇ, ਇਹਨਾਂ ਬਾਰੇ ਜਿਹੜੇ ਸ਼ਬਦ ਬੋਲਣੇ ਨੇ ਉਹ ਪਹਿਲਾਂ ਹੀ ਸੋਚ ਕੇ ਬੋਲਣੇ ਚਾਹੀਦੇ ਨੇ, ਫਿਰ ਬਾਅਦ ਦੇ ਵਿੱਚ ਮਾਫੀਆਂ ਮੰਗਣ ਦਾ ਕੋਈ ਫਾਇਦਾ ਨਹੀਂ।
ਬਿਲਕੁਲ, ਦੇਖੋ ਜੇ ਆਪਾਂ ਇਹ ਗੱਲ ਕਹਿ ਦਈਏ ਕਿ ਐਜ਼ ਏ ਲੇਡੀਜ਼ ਤੁਸੀਂ ਇੱਕ ਲਾਈਫ ਦੇ ਵਿੱਚ ਕਿਸੇ ਦੀ ਬੇਟੀ ਹੋ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕਿਸੇ ਦੀ ਨੂੰਹ ਬਣਨਾ ਹੈ, ਮਾਂ ਬਣਨਾ ਹੈ, ਤਾਂ ਤੁਹਾਨੂੰ ਐਸੀ ਇੱਕ ਕਹਿੰਦੇ ਨੇ ਪਰਮਾਤਮਾ ਵੱਲੋਂ ਇੱਕ ਜਿਹੜੀ ਕਹਿੰਦੇ ਮਾਂ ਹੁੰਦੀ ਹੈ ਜਾਂ ਭੈਣ ਹੁੰਦੀ ਹੈ, ਉਹ ਸੋਫਟ ਹੁੰਦੀ ਹੈ, ਰੱਬ ਨਾਲ ਜੁੜੀ ਹੁੰਦੀ ਹੈ, ਸਭ ਦਾ ਦੁੱਖ ਦੁੱਖ ਤਕਲੀਫ ਜ਼ਿਆਦਾ ਖੜਦੀ ਹੈ। ਤਾਂ ਐਸੀ ਔਰਤ ਹੋ ਕੇ ਜਾਂ ਐਸੀ ਤੁਸੀਂ ਲੇਡੀਜ਼ ਹੋ ਕੇ ਤੁਸੀਂ ਦੂਜੀ ਲੇਡੀਜ਼ ਦੇ ਭਾਵਨਾ ਨੂੰ ਠੇਸ ਪਹੁੰਚਾਉਂਦੇ ਹੋ। ਫਿਰ ਤੁਸੀਂ ਮੈਂ ਜੇ ਗੱਲ ਕਰਦਾ ਉਹਨਾਂ ਦੀ, ਸਾਡੀ ਹਿੰਦੂ ਜਿਹੜੇ ਭਾਈਚਾਰਾ ਜਾਂ ਮੁਸਲਮ ਭਾਈਚਾਰੇ ਦੀ ਗੱਲ ਕਰ ਲੈਂਦੇ ਹਾਂ, ਚਲੋ ਮੁਸਲਮ ਭਾਈਚਾਰੇ ਦੀਆਂ ਮਹਿਲਾਵਾਂ ਨੇ ਕਿਤੇ ਨਾ ਕਿਤੇ ਦਿੱਲੀ ਦੇ ਵਿੱਚ ਤਿੰਨ ਤਲਾਕ ਨੇ ਜਿਹੜੇ ਉਹਦੇ ਵਿਰੁੱਧ ਗੱਲ ਕਰੀ ਸੀ ਕਿ ਜੇ ਸਾਡੇ ਧਰਮ ਦਾ ਮਸਲਾ ਹੈ, ਸਾਡੇ ਧਰਮ ਦੇ ਵਿੱਚ ਚਾਹੇ ਚਾਰ ਤਲਾਕ ਹੋਣ ਜਾਂ ਪੰਜ ਤਲਾਕ ਹੋਣ, ਇਹ ਸਾਡੇ ਧਰਮ ਦੇ ਮੋਢੀਆਂ ਨੇ ਦੇਖਣਾ। ਤੇ ਤੁਸੀਂ ਉਹਦੇ ਵਿੱਚ ਵੀ ਕੰਗਣਾ ਰਣੌਤ ਨੇ ਵੀ ਗੱਲ ਇਹਦੇ ਵਿੱਚ ਕਿਹਾ ਸੀਗਾ ਕਿ ਜੀ ਇਹ ਜਾਣਬੁੱਝ ਕੇ ਤਲਾਕ ਕਰਵਾਉਂਦੀਆਂ ਨੇ, ਇਹ ਜਾਣਬੁੱਝ ਕੇ ਮੋਦੀ ਸਾਹਿਬ ਦੇ ਐਂਟੀ ਚੱਲਦੀਆਂ ਨੇ। ਉਦੋਂ ਵੀ ਕਿਤੇ ਨਾ ਕਿਤੇ ਵਿਵਾਦ ਦੇ ਵਿੱਚ ਕੰਗਣਾ ਰਣੌਤ ਘਿਰੀ ਗਈ ਹੈ। ਤਾਂ ਉਹੀ ਆਪਾਂ ਤੇ ਕਹਿਣਾ ਚਾਹੁਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਤੁਸੀਂ ਕੋਈ ਵੀ ਚੀਜ਼ ਦੀ ਕਮਿਊਨਿਟੀ ਹੈ, ਜਾਂ ਸਿੱਖ ਕਮਿਊਨਿਟੀ ਹੈ, ਹਿੰਦੂ ਕਮਿਊਨਿਟੀ ਹੈ ਜਾਂ ਮੁਸਲਿਮ ਕਮਿਊਨਿਟੀ ਹੈ, ਉਹਦੇ ਬਾਰੇ ਚਾਰ ਗੱਲਾਂ ਕਹੋਗੇ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਭਾਵਨਾ ਨੇ ਉਹਨੂੰ ਠੇਸ ਤਾਂ ਪਹੁੰਚੇਗੀ ਨਾ।
ਦੇਖੋ ਜੀ, ਜਿਹੜੇ ਇਹੋ ਜਿਹੇ ਨੇਤਾ ਹੁੰਦੇ ਨੇ, ਪਹਿਲਾਂ ਦੂਜੇ ਤੇ ਆਪਾਂ ਉਂਗਲ ਚੱਕਦੇ ਹਾਂ, ਤਿੰਨ ਉਂਗਲਾਂ ਸੋਡੇ ਵਾਲੇ ਵੱਲ ਵੀ ਹੁੰਦੀਆਂ ਨੇ।
ਜੀ।
ਹੈਲੋ, ਇਹ ਚੀਜ਼ ਇਹ ਚੀਜ਼ ਸੋਚ ਕੇ ਬੋਲਣੀ ਚਾਹੀਦੀ ਆ।
ਹਾਂਜੀ ਹਾਂਜੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ, ਅੱਜ ਕਿਸੇ ਦੀ ਕੁੜੀ ਆ ਤਾਂ ਕੱਲ ਨੂੰ ਕਿਸੇ ਦੀ ਨੂੰਹ ਹੋਊਗੀ, ਕੱਲ ਨੂੰ ਕਿਸੇ ਦੀ ਮਾਂ ਬਣੂ, ਕਿਸੇ ਦੀ ਸੱਸ ਬਣੂਗੀ। ਪਰ ਇਹ ਗੱਲਾਂ ਜਿਹੜਾ ਆਪਾਂ ਨੇ ਪਤਾ ਹੁੰਦਾ, ਸਿਆਣਿਆਂ ਦਾ ਆਖਿਆ ਹੁੰਦਾ ਵੀ ਪਾਣੀ ਜਿਹੜਾ ਬਾਹਰ ਹੋ ਜਾਂਦਾ ਕੇਰਾਂ ਲੰਘਣਾ ਤਾਂ ਉਹਨੂੰ ਪੁਲ ਥੱਲੋਂ ਦੀ ਉਹ ਪੈਂਦਾ। ਪਰ ਇਹ ਜਿਹੀ ਚੀਜ਼ਾਂ ਇਹ ਕਿਉਂ ਨਹੀਂ ਸੋਚ ਕੇ ਬੋਲਦੀ? ਮੈਨੂੰ ਤਾਂ ਲੱਗਦਾ ਨਹੀਂ ਵੀ ਇਹਦੀਆਂ ਆਦਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਦਲ ਜਾਣਗੀਆਂ। ਇਹ ਸਿਆਣੇ ਸਿੰਘ ਕਹਿੰਦੇ ਨਹੀਂ ਹੁੰਦੇ, ਜੇ ਕੁੱਤੇ ਦੀ ਪੂੰਛ ਕਹਿੰਦੇ ਭੂਕਣੀ ਦੇ ਵਿੱਚ ਪਾ ਦੋ, ਵਿੰਗੀ ਦੀ ਵਿੰਗੀ ਰਹੂਗੀ। ਪਰ ਜਿਹੜੀਆਂ ਆਦਤਾਂ ਨੇ ਇਹਨੂੰ ਸਮੇਂ-ਸਮੇਂ ਦੇ ਸਿਰ ਬਦਲ ਲੈਣੀਆਂ ਚਾਹੀਦੀਆਂ ਨੇ। ਜਦੋਂ ਆਮ ਤੇ ਉਦੋਂ ਠੀਕ ਆ, ਜਦੋਂ ਨੇਤਾ ਹੋ ਗਏ, ਜਦੋਂ ਮੁੱਖ ਮੰਤਰੀ ਬਣਨਾ ਜਾਂ ਕਿਸੇ ਦੀ ਤੂੰ ਨੂੰਹ ਬਣੇਗੀ ਜਾਂ ਕਿਸੇ ਦੀ ਸੱਸ ਬਣੇਗੀ, ਉਹ ਆਉਣ ਵਾਲੇ ਹਾਲਾਤ ਨੇ ਜਿਹੜੇ, ਉਹ ਤੈਨੂੰ ਆਉਣ ਵਾਲੇ ਹਾਲਾਤ ਬਹੁਤ ਤੇਰੀ ਜ਼ਿੰਦਗੀ ਲਈ ਪਰੇਸ਼ਾਨ ਕਰਨਗੇ।
ਬਿਲਕੁਲ ਜੀ। ਜੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਸਰ ਕਿ ਆਖਿਰ ਕੰਗਣਾ ਰਣੌਤ ਜਿਹੜੀ, ਮਾਲਵਿੰਦਰ ਜੀ, ਜੇ ਅੱਛੇ ਐਕਟਰ ਨੇ ਜਾਂ ਅੱਛੇ ਆਪਾਂ ਇਨਸਾਨ ਲਾ ਲਈਏ ਤਾਂ ਉਹਨਾਂ ਦਾ ਫਿਊਚਰ ਹੈ ਮੈਨੂੰ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਬਰਾਈਟ ਦਿੰਦਾ ਹੈ। ਤਾਂ ਜੇ ਵੀ ਮੈਂ ਤੁਹਾਨੂੰ ਗੱਲ ਦੱਸੀ ਹੈ ਕਿ ਜੇ ਉਹ ਕਿਤੇ ਨਾ ਕਿਤੇ ਅੱਛੀ ਰਾਜਨੀਤੀ 'ਚ ਆ ਜਾਂਦੇ ਨੇ ਤਾਂ ਇੱਕ ਤਾਂ ਹੁੰਦਾ ਕਿ ਜਿਹੜੀ ਇੱਕ ਲੇਡੀਜ਼ ਹੁੰਦੀ ਹੈ ਉਹਦਾ ਬੋਲ ਬਾਣੀ ਹੁੰਦੀ ਹੈ ਜਾਂ ਗੱਲ ਕਰਨ ਦਾ ਤਰੀਕਾ ਹੁੰਦਾ ਹੈ, ਉਹ ਕਿਤੇ ਨਾ ਕਿਤੇ ਬੜਾ ਸੌਫਟ ਹੁੰਦਾ ਅਤੇ ਲੋਕ ਸੁਣਦੇ ਵੀ ਨੇ। ਜਿਵੇਂ ਆਪਾਂ ਮਰਦਾਂ ਦੀ ਗੱਲ ਕਰੀਏ, ਮਰਦਾਂ ਦੀ ਜ਼ੁਬਾਨ ਕਈ ਵਾਰ ਫਿਸਲ ਜਾਂਦੀ ਹੈ, ਤੂੰ ਧੜੱਕ 'ਤੇ ਵੀ ਪਹੁੰਚ ਜਾਂਦੇ ਹਾਂ, ਗੁੱਸਾ ਬੜੀ ਜਲਦੀ ਕਰ ਲੈਂਦੇ ਹਾਂ। ਪਰ ਜੇ ਲੇਡੀਜ਼ ਦੀ ਗੱਲ ਕਰੀਏ, ਇਹ 'ਚ ਸਹਿਣ ਸ਼ਕਤੀ ਕਹਿੰਦੇ ਬਹੁਤ ਘ ਜ਼ਿਆਦਾ ਹੁੰਦੀ ਹੈ। ਅਤੇ ਗੱਲ ਮਨਾਉਣ ਜੇ ਗੱਲ ਮਨਾਉਣ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕਲਾ ਪਰਮਾਤਮਾ ਨੇ ਦਿੱਤੀ ਹੈ, ਇਹ ਗੱਲ ਮਨਵਾ ਵੀ ਲੈਂਦੀਆਂ ਨੇ ਆਪਣੀਆਂ।
ਨਹੀਂ ਜੇ ਦੇਖੋ ਜੀ, ਮੈਂ ਇਹੀ ਗੱਲ ਕਹਿਣਾ, ਜਿਹੜਾ ਕਲਾਕਾਰ ਹੁੰਦਾ ਉਹ ਦੇ ਉਹਨੂੰ ਆਪਦੀ ਕਲਾ ਤੇ ਨਜ਼ਰੀਏ ਤੇ ਲੋਕਾਂ ਨੂੰ ਭਾਵਿਤ ਕਿਵੇਂ ਕਰਨਾ। ਜੇ ਆਪਾਂ ਲੋਕ ਭਾਵਕ ਨੂੰ ਆਪਣੇ ਵੱਲ ਖਿੱਚਣਾ ਤਾਂ ਲੋਕਾਂ ਦੇ ਹਿੱਤਾਂ ਦੀ ਰਾਖੀ ਜ਼ਰੂਰ ਕਰਨੀ ਪਊਗੀ, ਲੋਕਾਂ ਦੇ ਹੱਕਾਂ ਦੀ ਗੱਲ ਜ਼ਰੂਰ ਕਰਨੀ ਪਊਗੀ। ਜੇ ਅਸੀਂ ਆਪਦੀ ਭਾਵਨਾ ਨਾਲ ਤੇ ਲੋਕਾਂ ਦੀ ਭਾਵਨਾ ਨੂੰ ਠੇਸ ਪਹੁੰਚਾਵਾਂਗੇ ਤਾਂ ਫਿਰ ਇਹੋ ਜਿਹੇ ਜਿਹੜੇ ਮਤਲਬ ਕਲਾਕਾਰ ਹੁੰਦੇ ਨੇ ਉਹਨਾਂ ਨੂੰ ਥੋੜੇ ਟਾਈਮ ਲਈ ਲੋਕ ਪਸੰਦ ਕਰਦੇ ਹੁੰਦੇ ਨੇ। ਜਿਹੜਾ ਆਮ ਨਾਗਰਿਕ ਦੀ ਆਮ ਸਮਾਜ ਬਾਰੇ ਗੱਲ ਕਰਦਾ, ਵਧੀਆ ਗੱਲਾਂ ਕਰਦਾ, ਸਮਾਜ ਆ ਜਿਹੜਾ ਕਲਾਕਾਰ ਜਾਂ ਫਿਲਮੀ ਐਕਟਰਾਂ ਨੂੰ, ਉਹਨਾਂ ਨੂੰ ਉਹੀ ਦਿਲ ਤੇ ਉਹਨਾਂ ਦੇ ਰਾਜ ਕਰਦੇ ਨੇ ਜਿਹੜੇ ਕਲਾਕਾਰ ਵਧੀਆ ਗੱਲਾਂ ਕਰਦੇ ਨੇ ਤੇ ਵਧੀਆ ਸਮਾਜ ਦੇ ਵਿੱਚ ਆਪਣੀਆਂ ਫਿਲਮਾਂ ਜਾਂ ਗਾਣੇ ਪੇਸ਼ ਕਰਦੇ, ਜਿਹੜਾ ਪਰਿਵਾਰ ਦੇ ਵਿੱਚ ਰਹਿ ਕੇ ਆਪਾਂ ਬੈਠ ਕੇ ਸੁਣ ਸਕਦੇ ਹਾਂ।
ਬਿਲਕੁਲ। ਜੇ ਮਾਲਵਿੰਦਰ ਜੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਦੇਖੋ ਗੁਰਦਾਸਪੁਰ ਤੋਂ ਸਨੀ ਦਿਓਲ ਉੱਥੋਂ ਇਲੈਕਸ਼ਨ ਲੜੇ, ਭਾਰਤੀ ਜਨਤਾ ਪਾਰਟੀ ਤੋਂ ਜਿੱਤੇ ਵੀ। ਉਸ ਤੋਂ ਪਹਿਲਾਂ ਵਿਨੋਦ ਖੰਨਾ ਭਾਰਤੀ ਜਨਤਾ ਪਾਰਟੀ ਤੋਂ ਲੜੇ ਸੀਗੇ, ਉਹ ਵੀ ਉੱਥੋਂ ਐਮ ਪੀ ਬਣੇ। ਪਰ ਦੇਖਿਆ ਗਿਆ ਜਿਵੇਂ ਕੰਗਣਾ ਰਣੌਤ ਲਾ ਲਓ ਜਾਂ ਇਹ ਵੀ ਐਮ ਪੀ ਨੇ, ਪਰ ਜਿਹੜੇ ਇੰਡਸਟਰੀ ਤੋਂ ਲੋਕ ਆਉਂਦੇ ਨੇ, ਐਮ ਪੀ ਤਾਂ ਜ਼ਰੂਰ ਬਣ ਜਾਂਦੇ ਨੇ ਉਹ, ਕਿਉਂਕਿ ਸੈਲੀਬ੍ਰਿਟੀ ਹੁੰਦੇ ਨੇ, ਪਰ ਆਪਣੇ ਏਰੀਏ ਦੀ ਨਾ ਤਾਂ ਉਹ ਕਦੇ ਮੈਂ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕਦੇ ਦੇਖੇ ਨੇ, ਨਾ ਹੀ ਕਿਤੇ ਨਾ ਕਿਤੇ ਜ਼ਿਆਦਾਤਰ ਉਹ ਲੋਕਾਂ ਦੀ ਜਿਹੜੀ ਆਵਾਜ਼ ਹੈ ਉੱਥੇ ਮਸਲੇ ਹੱਲ ਕਰਦੇ ਦੇਖੇ ਨੇ ਏਰੀਏ ਦੇ ਵਿੱਚ। ਤਾਂ ਤੁਹਾਨੂੰ ਕੀ ਲੱਗਦਾ ਕਿ ਐਸੇ ਲੋਕ ਨੇ ਜਿਹੜੇ ਆਉਂਦੇ ਨੇ ਸਿਰਫ ਕਿਤੇ ਨਾ ਕਿਤੇ ਰਾਜਨੀਤੀ ਦੇ ਵਿੱਚ ਆਉਣ ਤੋਂ ਬਾਅਦ ਅਲੋਪ ਹੀ ਹੋ ਜਾਂਦੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਲੋ ਲੋਕ ਤਾਂ ਤੁਹਾਨੂੰ ਉਮੀਦ ਦੇਖ ਕੇ ਵੋਟ ਪਾਉਂਦੇ ਨੇ, ਉਸ ਤੋਂ ਬਾਅਦ ਵੋਟ ਹੈ ਜਿਹੜੀ ਉਹ ਵੀ ਖਰਾਬ ਹੁੰਦੀ ਹੈ ਤੇ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀਆਂ ਜਿਹੜੇ ਭਾਵਨਾਵਾਂ ਹੁੰਦੀਆਂ ਨੇ ਉਹਨਾਂ ਨੂੰ ਵੀ ਠੇਸ ਪਹੁੰਚਦੀ ਹੈ।
ਦੇਖੋ ਜੀ, ਇਹੀ ਗੱਲ ਜਿਵੇਂ ਤੁਸੀਂ ਸਣੀ ਦਿਓਲ ਦੀ ਕਰ ਰਹੇ ਹੋ, ਲੋਕਾਂ ਨੂੰ ਇੱਕ ਆਸ ਹੁੰਦੀ ਸੀ, ਆਸ ਦੀ ਕਿਰਨ ਸੀ ਵੀ ਜਿਹੜਾ ਪੈਸੇ ਪੱਖੋਂ ਆ ਇਹਨੂੰ ਕਾਸੇ ਚੀਜ਼ ਦੀ ਭੁੱਖ ਨਹੀਂ, ਵੀ ਸਮਾਜ ਦੀ ਸੇਵਾ ਕਰਨੀ ਚਾਹੁੰਦਾ। ਜੇ ਸਮਾਜ ਦੀ ਉਹਨਾਂ ਨੇ ਸੇਵਾ ਨਹੀਂ ਕੀਤੀ, ਸਮਾਜ ਦਾ ਹਾਲ ਚਾਲ ਨਹੀਂ ਪੁੱਛਿਆ, ਜਿਨ੍ਹਾਂ ਨੇ ਉਸ ਟਾਈਮ ਉਹਨਾਂ ਨੂੰ ਐਮਪੀ ਬਣਾਇਆ ਲੋਕਾਂ ਨੇ, ਉਹਨਾਂ ਦੀਆਂ ਆਸਾਂ ਉਮੀਦਾਂ ਬਹੁਤ ਸੀਆਂ ਇਹਦੇ ਉੱਤੇ। ਜਦੋਂ ਕੋਈ ਵੀ ਫਿਲਮੀ ਐਕਟਰ ਇਹ ਜਿਹੇ ਸਮਾਜ ਦੇ ਵਿੱਚ ਆਉਂਦਾ, ਉਹਨਾਂ ਨੂੰ ਦੋਵੇਂ ਪੱਖਾਂ ਤੋਂ ਦੇਖਿਆ ਜਾਂਦਾ ਵੀ ਪੈਸੇ ਪੱਖੋਂ ਜਾਂ ਉਹਦੀ ਬੋਲਬਾਣੀ ਪੱਖੋਂ ਜਾਂ ਉਹਦੇ ਇਲਾਕੇ ਦੇ ਪੱਖੋਂ, ਇਹ ਚੀਜ਼ਾਂ ਦੇਖ ਕੇ ਲੋਕ ਵੋਟ ਪਾਉਂਦੇ ਨੇ। ਉਹਨਾਂ ਨੂੰ ਬਹੁਤ ਉਮੀਦਾਂ ਹੁੰਦੀਆਂ ਨੇ, ਜਦੋਂ ਉਮੀਦਾਂ ਤੇ ਨਹੀਂ ਖਰੇ ਉਤਰਦੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦਾ ਬਹੁਤ ਭਾਰੀ ਨੁਕਸਾਨ ਹੁੰਦਾ। ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਆਪਾਂ ਕਿੰਨਾ ਕੁ ਟਾਈਮ ਆਪਾਂ ਲੋਕਾਂ ਨੇ ਵੋਟਾਂ ਪਾਈਆਂ ਨੇ, ਕਿੰਨੇ ਕੁ ਲੋਕਾਂ ਦੇ ਮਸਲੇ ਜਾਂ ਸਮਾਜ ਦੇ ਜਾਂ ਸੱਭਿਆਚਾਰ ਬਾਰੇ ਆਪਾਂ ਕਿੰਨੀਆਂ ਕੁ ਇਹਨਾਂ ਨੇ ਗੱਲਾਂ ਕੀਤੀਆਂ ਨੇ। ਆਉਣ ਵਾਲੇ ਟਾਈਮ ਦੇ ਵਿੱਚ ਫਿਰ ਉਹ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਂਦੇ। ਇੱਕ ਵਾਰ ਲੋਕ ਮੌਕਾ ਜ਼ਰੂਰ ਦਿੰਦੇ ਨੇ।
ਜੀ। ਤੇ ਜਿਵੇਂ ਮੈਂ ਆਪਾਂ ਕਹਿ ਦਈਏ ਰਾਜਨੀਤੀ ਜਿਹੜੀ, ਇਹ ਲੋਕ ਉਰੇ ਪੈਸੇ ਕਮਾਉਣ ਆਉਂਦੇ ਨੇ ਜਾਂ ਲੋਕਾਂ ਦਾ ਸੇਵਾ ਕਰਨ ਆਉਂਦੇ ਨੇ? ਜਿਵੇਂ ਤਾਂ ਅੱਜ ਆਪਾਂ ਨੇ ਸਵੇਰੇ ਕੰਮ ਜਿਹੜਾ ਇੱਕ ਲਾਈਵ ਕਰਿਆ ਸੀਗਾ ਕਿ ਜਿਹੜਾ ਅੱਜ ਹੈ ਉਹ ਪੰਜਾਬ ਦੀ ਜ਼ਮੀਨੀ ਚੋਣਾਂ ਦਾ ਜਿਹੜਾ ਪ੍ਰਚਾਰ ਹੈ ਉਹ ਅੱਜ ਤੋਂ ਸਮਾਪਤ ਹੋ ਜਾਏਗਾ, ਤੇ ਜਿਹੜੇ ਚਾਰ ਸੀਟਾਂ ਨੇ ਜਿੱਥੇ ਇਲੈਕਸ਼ਨ ਹੋ ਰਹੀ ਹੈ ਉਹਦੇ ਵਿੱਚ ਛੇ ਲੱਖ ਛਿਆਨਵੇਂ ਹਜ਼ਾਰ ਵੋਟ ਨੇ ਜਿਹੜੇ ਵੋਟਰ ਆਪਣਾ ਇਸਤੇਮਾਲ ਕਰਨਗੇ ਵੋਟ ਦਾ। ਤਾਂ ਉਹਦੇ ਵਿੱਚ ਵੀ ਆਪਾਂ ਨੇ ਇਹੀ ਗੁਜ਼ਾਰਿਸ਼ ਕਰੀ ਸੀਗੀ ਕਿ ਭਾਈ ਸ਼ਾਂਤੀ ਨਾਲ ਵੋਟਾਂ ਪਾਇਓ, ਪਾਰਟੀਆਂ ਬਣਦੀਆਂ ਰਹਿੰਦੀਆਂ ਨੇ, ਆਉਂਦੀਆਂ ਜਾਂਦੀਆਂ ਰਹਿੰਦੇ ਨੇ ਨੇਤਾ, ਤੇ ਤੁਸੀਂ ਆਪਣੇ ਜਿਹੜਾ ਇੱਕ ਕੰਮਕਾਰ ਹੈ ਜਿਹੜਾ ਤੁਹਾਡਾ ਜ਼ਿੰਦਗੀ ਦਾ, ਤੁਹਾਡਾ ਉਹਨਾਂ ਲੋਕਾਂ ਦੇ ਨਾਲ ਪੈਣਾ, ਚਾਹੇ ਹਿੰਦੂ ਨੇ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਕਿਸੇ ਵੀ ਜਾਤ ਪਾਤ ਦਾ ਹੈ, ਤੁਹਾਡਾ ਬਿਜ਼ਨਸ ਹੈ ਜਾਂ ਤੁਹਾਡਾ ਮੁਹੱਲਾ ਹੈ, ਤੁਹਾਡੀ ਜ਼ਿੰਦਗੀ ਉਹਨਾਂ ਦੇ ਇਰਦ ਗਿਰਦ ਹੀ ਗੁਜ਼ਰਨੀ ਹੈ, ਤੁਸੀਂ ਉਹੀ ਭਾਈਚਾਰੇ ਦੇ ਵਿੱਚ ਰਹਿਣਾ ਹੈ। ਤਾਂ ਆਪਣੇ ਭਾਈਚਾਰੇ ਨੂੰ ਇਲੈਕਸ਼ਨ ਦੀ ਭੇਟਾ ਨਾ ਚੜ੍ਹਨ ਦਿਓ। ਤਾਂ ਤੁਸੀਂ ਇਸ ਵਿਸ਼ੇ ਬਾਰੇ ਕੀ ਗੱਲ ਕਹੋਗੇ ਕਿ ਭਾਈ ਜੇ ਆਪਣੇ ਪੰਜਾਬ ਦੇ ਵਿੱਚ ਇਲੈਕਸ਼ਨਾਂ ਨੇ ਤਾਂ ਸ਼ਾਂਤੀ ਨਾਲ ਪਾਇਓ, ਸ਼ੋਰ ਖਰਾਬੇ ਤੋਂ ਦੂਰ ਰਹਿਓ, ਖੂਨ ਖਰਾਬੇ ਦੂਰ ਰਹਿਓ, ਤੇ ਜਿੰਨਾ ਆਪਣਾ ਭਾਈਚਾਰਾ ਜਿਹੜਾ ਜਿਹੜਾ ਤੁਹਾਡਾ ਅੱਜ ਤੱਕ ਬਚਪਨ ਤੋਂ ਹੁਣ ਤੱਕ ਕਾਇਮ ਰੱਖਿਆ ਤੁਸੀਂ ਨੇ, ਉਵੇਂ ਅੱਗੇ ਰੱਖਿਓ, ਆਪਣੇ ਮਾਂ-ਬਾਪ ਦੀ ਜਿਹੜੀ ਇੱਕ ਭਾਈਚਾਰਾ ਹੈ ਉਹਨਾਂ ਨੂੰ ਵੀ ਕਾਇਮ ਰੱਖਿਓ।
ਹਾਂ, ਇਹ ਗੱਲ ਤੁਹਾਡੀ ਨਾਲ ਬਿਲਕੁਲ ਮੈਂ ਸਹਿਮਤ ਹਾਂ। ਵੋਟਾਂ ਆਉਂਦੀਆਂ ਜਾਂਦੀਆਂ ਨੇ, ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ। ਆ ਪਹਿਲਾਂ ਸਰਪੰਚੀ ਵਾਲੀਆਂ ਵੀ ਹੋ ਕੇ ਦੇਖੀਆਂ ਨੇ, ਪਰ ਮੈਂ ਤਾਂ ਇਹੀ ਕਹਿਣਾ ਵੀ ਜੇ ਵੀ ਵੋਟ ਵੋਟਰਾਂ ਨੇ, ਵੀਰਾਂ ਨੇ ਪਾਉਣੀ ਆ, ਭੈਣਾਂ ਨੇ ਪਾਉਣੀ ਆ, ਉਹ ਸਮੇਂ ਸਿਰ ਪਹੁੰਚ ਕੇ ਵੋਟ ਪਾਓ ਤੇ ਕਿਸੇ ਨਾਲ ਉੱਚਾ ਬੋਲੋ ਨਾ, ਕਿਸੇ ਨੂੰ ਮੰਦਾ ਨਾ ਬੋਲੋ। ਜੋ ਮਹਾਰਾਜ ਨੇ ਉੱਤੇ ਕਿਸੇ ਦੇ ਤਾਜ ਸਿਰ ਤੇ ਦੇਣਾ, ਲੋਕਾਂ ਦਾ ਵਿਸ਼ਵਾਸ ਜਿਹੜਾ ਬੰਦਾ ਜਿੱਤੂਗਾ ਤੇ ਕੋਈ ਆਸਾਂ ਉਮੀਦਾਂ ਤੇ ਵੋਟਾਂ ਪਾਉਂਦੇ ਨੇ। ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਸਮਾਂ ਬਦਲਣ ਨੂੰ ਕਦੇ ਦੇਰ ਨਹੀਂ ਲੱਗਦੀ। ਪਰ ਮੈਂ ਦੇਖ ਰਿਹਾ ਸੀ ਬਠਿੰਡੇ ਦੇ ਏਰੀਏ ਦੀ ਵੀ ਦੇਖੀ ਸੀ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਟੱਕਰ ਆ। ਇਹੀ ਜਿਹੜੀ ਬਰਨਾਲੇ ਦੀ ਦੇਖੀ ਸੀ ਮੈਂ, ਉੱਥੋਂ ਵੀ ਇਹਨਾਂ ਦੀ ਟੱਕਰ ਆ। ਪਰ ਜਿਹੜਾ ਫੈਸਲਾ ਹੋਊਗਾ ਉਹ ਥੋੜੀਆਂ ਵੋਟਾਂ ਤੇ ਹੋਣਾ। ਕਿਉਂ ਥੋੜੀਆਂ ਵੋਟਾਂ ਤੇ ਹੋਣਾ? ਜਿਵੇਂ ਆਮ ਸਾਡੀ ਸਰਕਾਰ ਬਣੀ ਆ ਮਾਨ ਸਾਹਿਬ ਦੀ, ਉਹਦੇ ਵਿੱਚ ਕਈ ਮੁੱਦੇ ਆ ਗਏ ਕਿਸਾਨਾਂ ਦੇ, ਜਿਵੇਂ ਜੀਰੀ ਦਾ ਮੁੱਦਾ ਹੋ ਗਿਆ, ਜਿਵੇਂ ਡੀਏਪੀ ਦਾ ਬਿਜਾਈ ਦਾ ਮੁੱਦਾ ਹੋ ਗਿਆ। ਸਰਕਾਰਾਂ ਨੇ, ਐਮਐਲਏ ਨੇ, ਕਿਸੇ ਨੇ ਉਹਨਾਂ ਦਾ ਜਿਹੜੇ ਵੀ ਵੋਟਾਂ ਲਵੇ ਜਾਂਦੇ ਤੇ ਉਹਨਾਂ ਲਵੇ ਕੋਈ ਜਵਾਬ ਨਹੀਂ ਸੀ ਕਿਸਾਨਾਂ ਦੇ ਬਾਰੇ ਵੀ ਡੀਏਪੀ ਕਿਉਂ ਨਹੀਂ ਆਇਆ ਜਾਂ ਝੋਨਾ ਸਾਡਾ ਕਿਉਂ ਨਹੀਂ ਚੱਕਿਆ ਗਿਆ। ਸਾਡੀ ਸਰਕਾਰ ਦੀ ਇਹ ਬੇਕਾਮੀ ਇਹੀ ਰਹੀ ਆ, ਜਿਹੜਾ ਉਹਨਾਂ ਨੂੰ ਨੁਕਸਾਨ ਹੋ ਸਕਦਾ, ਇਹ ਚੀਜ਼ਾਂ ਦਾ ਜ਼ਰੂਰ ਇਫੈਕਟ ਹੋ ਹੋਊਗਾ। ਜਿਹੜੀ ਸਾਡੇ ਮਾਨ ਸਾਹਿਬ ਨੇ, ਕਿਸੇ ਵੀ ਐਮਐਲਏ ਨੇ, ਕਿਸੇ ਨੇ ਮੰਡੀ 'ਚ ਜਾ ਕੇ ਨਾ ਅਕਾਲੀਆਂ ਦੇ ਨਾ ਕਾਂਗਰਸ ਨੇ, ਇੱਕ ਵਾਰ ਕੈਪਟਨ ਦੀ ਜ਼ਰੂਰ ਦੇਖੀ ਸੀ ਮੈਂ ਖੰਨੇ ਤੋਂ ਵੀਡੀਓ, ਪਰ ਕੈਪਟਨ ਤੇ ਬਾਦਲ ਨੇ ਜਿਹੋ ਜਿਹਾ ਇਹ ਸਮਾਜ ਦੇ ਵਿੱਚ ਸਾਡੀਆਂ ਫਸਲਾਂ ਦੇ ਆ, ਪਰ ਇਹੋ ਜਿਹੀ ਨੌਬਤ ਜਿਹੜੀ ਇਹ ਕਹਿੰਦੇ ਨੇ ਅਸੀਂ ਸੱਤਰ ਸਾਲਾਂ 'ਚ ਕੰਮ ਨਹੀਂ ਹੋਣ ਦਿੱਤਾ, ਉਹ ਇਹ ਸੱਤਰ ਸਾਲਾਂ ਦੇ ਵਿੱਚ ਸਾਡੀ ਜਿਹੜੀ ਫਸਲ ਆ ਉਹ ਇਸ ਇਹ ਇਹਨਾਂ ਨਾਲ ਦੇ ਨਲਾਇਕੀਆਂ ਕਰਕੇ ਸਾਡੀ ਸਰਕਾਰ ਦੇ ਉਹ ਰੁਲੀ ਆ। ਇਸ ਕਰਕੇ ਮੁੱਦਾ ਜ਼ਰੂਰ ਸਿਰ ਚਾੜ ਕੇ ਬੋਲੂ, ਜਿਹੜਾ ਫੈਸਲਾ ਹੋਊਗਾ ਉਹ ਥੋੜੀਆਂ ਵੋਟਾਂ ਦੇ ਫਰਕ ਨਾਲ ਹੋਊਗਾ ਜ਼ਰੂਰ। ਜੇ ਸਾਡੀ ਚਿਮਨੀ ਚੋਣ ਤੋਂ ਸਾਡੀ ਸਰਕਾਰ ਕੋ ਸਬਕ ਸਿੱਖੂਗੀ ਤਾਂ ਆਉਣ ਵਾਲਾ ਸਮਾਂ ਠੀਕ ਰਹੂਗਾ, ਤੇ ਨਹੀਂ ਸਿੱਖੂਗੀ ਇਲੈਕਸ਼ਨਾਂ ਜਿਹੜੇ ਚਾਰ ਥਾਵੇਂ ਇਲੈਕਸ਼ਨਾਂ ਹੋਣੀਆਂ ਨੇ, ਆਉਣ ਵਾਲਾ ਸਮਾਂ ਇਹਨਾਂ ਲਈ ਵੀ ਜ਼ਰੂਰ ਖਤਰੇ ਦੀ ਘੰਟੀ ਵਜਾਊਗਾ।
ਬਿਲਕੁਲ, ਦੇਖੋ ਜੇ ਗੱਲ ਕਹੀ ਜਾਵੇ ਕਿ ਸਾਡਾ ਜਿਹੜਾ ਕ ਵੋਟ ਅਧਿਕਾਰ ਹੈ ਉਹ ਸਾਨੂੰ ਸਾਡੇ ਕ ਕਾਨੂੰਨ ਦੇ ਹਿਸਾਬ ਨਾਲ ਮਿਲਿਆ ਹੋਇਆ, ਪਰ ਉਹਦੇ ਵਿੱਚ ਕੋਈ ਗੱਲਬਾਤ ਉਹੀ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਜਾਂ ਪੁੱਛਣਾ ਚਾਹੁੰਦਾ ਕਿ ਕਿਸਾਨ ਜਥੇਬੰਦੀਆਂ ਕੀ ਐਤਕੀ ਵੋਟਾਂ ਦੇ ਵਿੱਚ ਵੋਟ ਪਾਉਣਗੀਆਂ ਜਾਂ ਕਿਤੇ ਨਾ ਕਿਤੇ ਜਿਹੜਾ ਪਾਰਟੀਆਂ ਨਾਲ ਉਹਨਾਂ ਦੀ ਨਾਰਾਜ਼ਗੀ ਹੈ ਉਹ ਇੱਕ ਵੋਟ ਦੇ ਵਿੱਚ ਆਉਂਦੇ ਕੈਂਸਲ ਕਰਨਗੀਆਂ ਉੱਥੇ ਜਾ ਕੇ ਜਾਂ ਪਾਉਣ ਹੀ ਨਹੀਂ ਜਾਣਗੀਆਂ? ਤੁਹਾਨੂੰ ਕੀ ਲੱਗਦਾ ਇਹਦੇ ਵਿੱਚ?
ਦੇਖੋ, ਜਿਹੜੇ ਕਿਸਾਨ ਜਥੇਬੰਦੀਆਂ ਨੇ, ਜਿਵੇਂ ਆਪਣੇ ਟੀਚਰਾਂ ਦੀਆਂ ਨੇ, ਅਧਿਆਪਕਾਂ ਦੀਆਂ ਨੇ, ਉਹਨਾਂ ਦਾ ਇੱਕ ਰੋਸ ਦਿਖਾਉਣਾ ਹੁੰਦਾ ਸਰਕਾਰ ਨੂੰ, ਵਿਰੋਧ ਕਰਨਾ ਹੁੰਦਾ ਸਰਕਾਰ ਦਾ।
ਜੀ
ਕਿਉਂ ਵਿਰੋਧ ਕਿਉਂ ਕਰਨਾ ਹੁੰਦਾ ਸੀ ਸਰਕਾਰ ਦਾ? ਜੇ ਆਪਾਂ ਨੇ ਉਹਨਾਂ ਨੂੰ ਚੁਣੇ ਨੇ, ਬਾਨਵੇਂ ਐਮ ਐਲ ਏ ਦਿੱਤੇ ਨੇ ਬਣਾ ਕੇ, ਸਾਡਾ ਹੱਕ ਬਣਦਾ ਵਿਰੋਧ ਕਰਨ ਦਾ। ਸਮਝਣਾ ਨਾ ਸਮਝਣਾ ਉਹ ਸਰਕਾਰ ਦਾ ਫਿਰ ਆਉਣ ਵਾਲਾ ਭਵਿੱਖ ਲੋਕਾਂ ਦਾ ਆਪਦੇ ਲੋੜ ਤਰੀਕੇ ਨਾਲ ਸਮਝਾ ਜ਼ਰੂਰ ਦਿੰਦਾ। ਜੇ ਕੋਈ ਸਾਡੀਆਂ ਸਰਕਾਰਾਂ ਸਮਾਂ ਰਹਿੰਦੇ ਸਿਰ ਸਮਝ ਜਾਣ, ਪਰ ਉਹਨਾਂ ਨੂੰ ਇਹ ਫਿਰ ਨੌਬਤ ਨਹੀਂ ਆਉਂਦੀ ਹੈਗੀ। ਜਦੋਂ ਇਹ ਸੱਤਿਆ ਦੀ ਕੁਰਸੀ ਤੇ ਬੈਠ ਜਾਂਦੇ ਨੇ, ਫਿਰ ਇਹਨਾਂ ਨੂੰ ਪਿੱਛੇ ਨਹੀਂ ਦੀਂਦਾ, ਮੂਹਰਲੇ ਪਾਸੇ ਦੀਂਦਾ ਵੀ ਪਬਲਿਕ ਕਿੱਧਰ ਜਾਂਦੀ ਹੈ ਕਿੱਧਰ ਨਾ ਆਉਂਦੀ ਹੈ। ਪਿੱਛੇ ਮੁੜ ਕੇ ਨਹੀਂ ਕਦੇ ਦੇਖਦੇ, ਚਾਹੇ ਅਕਾਲੀ ਸਰਕਾਰ ਨੇ ਚਾਹੇ ਕਾਂਗਰਸ ਸਰਕਾਰ ਆ। ਪਰ ਇਹਨਾਂ ਨੂੰ ਪਬਲਿਕ ਜਿਵੇਂ ਰਾਜਾ ਇੱਕ ਪਰਜਾ ਦਾ ਖਿਆਲ ਰੱਖਦਾ, ਜੇ ਆਪਦੇ ਇਲਾਕੇ ਦਾ ਐਮ ਐਲ ਏ ਖਿਆਲ ਰੱਖਣ, ਸਾਡਾ ਮੁੱਖ ਮੰਤਰੀ ਖਿਆਲ ਰੱਖੇ ਪਰਜਾ ਕੀ ਕਰਦੀ ਆ। ਪਰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਇਹ ਜਿਹੜੇ ਸਲਾਹਕਾਰ ਨੇ ਜਾਂ ਮੀਡੀਆ ਦੇ ਨੇ, ਇਹਨਾਂ ਨੂੰ ਗਰਾਊਂਡ ਜ਼ੀਰੋ ਤੋਂ ਦੇਖਣਾ ਚਾਹੀਦਾ, ਆਪ ਜਾਇਜ਼ਾ ਲੈਣਾ ਚਾਹੀਦਾ ਵੀ ਕਿਹੋ ਜਿਹੇ ਹਾਲਾਤ ਨੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜਦੋਂ ਵੀ ਉਹਦੀ ਪਰਜਾ ਦੁਖੀ ਹੁੰਦੀ ਸੀ, ਭੇਸ ਬਦਲ ਕੇ ਜ਼ਰੂਰ ਪਬਲਿਕ ਦੇ ਵਿੱਚ ਜਾਂਦਾ ਹੁੰਦਾ ਸੀ। ਪਰ ਸਾਡੇ ਮੁੱਖ ਮੰਤਰੀ ਸਾਹਿਬ ਐਨੇ ਨੇ, ਪਰ ਜਿੰਨਾ ਤੱਕ ਕੋਈ ਵੀ ਆ ਗਰਾਊਂਡ ਜ਼ੀਰੋ ਤੋਂ ਆਪ ਰਿਪੋਰਟ ਨਹੀਂ ਲੈਂਦਾ ਹੈਗਾ, ਇਹ ਫਿਰ ਉਹ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਹ ਬਹੁਤਾ ਚਿਰ ਲੋਕ ਵਿਸ਼ਵਾਸ ਨਹੀਂ ਕਰਦੇ ਹੁੰਦੇ ਉਹਨਾਂ ਤੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ।
ਧੰਨਵਾਦ ਜੀ, ਧੰਨਵਾਦ।
ਤਾਂ ਦਰਸ਼ਕੋ, ਇਹ ਸਨ ਮਾਲਵਿੰਦਰ ਜੀ, ਜੋ ਕਿ ਆਪਣੇ ਨਾਲ ਜੁੜਦੇ ਨੇ ਅਤੇ ਆਪਣੇ ਕੀਮਤੀ ਵਿਚਾਰ ਨੇ ਸਾਂਝੇ ਕਰਦੇ ਨੇ। ਤਾਂ ਜੋ ਅਸੀਂ ਅੱਜ ਗੱਲਬਾਤ ਕਰ ਰਹੇ ਸੀਗੇ ਉਹੀ ਹੈ ਕਿ ਸਤਾਰਾਂ ਜਨਵਰੀ ਨੂੰ ਕਿ ਕੰਗਣਾ ਰਣੌਤ ਦੀ ਫਿਲਮ ਹੈ ਉਹ ਰਿਲੀਜ਼ ਹੋਣ ਜਾ ਰਹੀ ਹੈ। ਤਾਂ ਉਹਦੇ ਵਿੱਚ ਕਿੰਨਾ ਕੁ ਲੋਕਾਂ 'ਤੇ ਅਸਰ ਪਾਏਗੀ ਜਾਂ ਕੰਗਣਾ ਰਣੌਤ ਕਿੰਨੀ ਵਧੀਆ ਉਹਦੇ ਵਿੱਚ ਜਿਹੜਾ ਮਰਹੂਮ ਇੰਦਰਾ ਗਾਂਧੀ ਜੀ ਦੀ ਉਹਨਾਂ ਨੇ ਗੱਲਬਾਤ ਕਰੀ ਹੈ, ਐਮਰਜੰਸੀ ਦੇ ਵਿੱਚ ਕੀ ਕੀ ਹੋਇਆ ਉਸ ਵਕਤ ਦੇ ਵਿੱਚ ਉਹ ਦਰਸਾਇਆ ਗਿਆ ਕਿ ਲੋਕਾਂ 'ਤੇ ਕਿੰਨਾ ਅਸਰ ਪਾਏਗੀ, ਭਾਈਚਾਰੇ ਨੂੰ ਕਿੰਨਾ ਕੁ ਪਸੰਦ ਆਏਗੀ, ਤਾਂ ਦੇਖ ਕਰ ਹੀ ਪਤਾ ਚੱਲੇਗਾ। ਤਾਂ ਮੈਂ ਤਾਂ ਇਹੀ ਗੱਲ ਕਹਿਣਾ ਕਿ ਪਹਿਲਾਂ ਭਾਈ ਜ਼ਰੂਰ ਫਿਲਮ ਦੇਖਿਓ, ਤਾਂ ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਦੇਖਣ ਤੋਂ ਬਾਅਦ ਚੰਗੀ ਹੈ ਜਾਂ ਮਾੜੀ ਹੈ, ਕੀ ਕਮੀ ਹੈ, ਕੀ ਪੇਸ਼ੀ ਹੈ ਉਹਦੇ ਵਿੱਚ, ਕਮੀ ਪੇਸ਼ੀ ਜਿਹਨੂੰ ਕਹਿੰਦੀ ਪੰਜਾਬੀ ਵਿੱਚ, ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਤਾਂ ਮੈਂ ਸੁਰਿੰਦਰ ਸਿੰਘ ਢੀਂਡਸਾ ਕੱਲ੍ਹ ਨੂੰ ਗਿਆਰਾਂ ਵਜੇ ਕੋਈ ਨਵਾਂ ਵਿਸ਼ਾ ਲੈ ਕੇ ਫਿਰ ਹਾਜ਼ਰ ਹੋਊਂਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ।